ਪੰਜਾਬ ਵਿੱਚ ਪਿਛਲੇ ਦਿਨੀ ਪਏ ਭਾਰੀ ਮੀਂਹਾਂ ਦੇ ਕਰਕੇ ਝੋਨੇ ਦੀ ਫਸਲ ਪੂਰੀ ਤਰ੍ਹਾਂ ਝੰਬੀ ਗਈ ਹੈ ਤੇ ਹੁਣ ਇਸ ਦਾ ਅਸਰ ਉਦੋਂ ਵੇਖਣ ਨੂੰ ਮਿਲਿਆ ਕਿ ਜਦੋਂ ਕਿਸਾਨ ਮਾਛੀਵਾੜਾ ਮੰਡੀ ਦੇ ਵਿੱਚ ਆਪਣੀ ਫਸਲ ਵੇਚਣ ਆਏ ਤਾਂ ਬਹੁਤ ਹੀ ਮਾਯੂਸ ਦਿਖਾਈ ਦਿੱਤੇ, ਕਿਉਂਕਿ ਫਸਲ ਦਾ ਝਾੜ 35 ਕੁਇੰਟਲ ਦੀ ਬਜਾਏ 20 ਤੋਂ 25 ਕੁਇੰਟਲ ਨਿਕਲ ਰਿਹਾ ਹੈ। ਮਾਛੀਵਾੜਾ ਨਜ਼ਦੀਕ ਵਗਦੇ ਸਤਲੁਜ ਦਰਿਆ ਦੇ ਵਿੱਚ ਹੜ੍ਹ ਆਉਣ ਕਰਕੇ ਜਿੱਥੇ ਦਰਿਆ ਵਿਚਲੀ ਜ਼ਮੀਨ ਅਤੇ ਕਿਸਾਨਾਂ ਦੀ ਫਸਲ ਰੁੜ ਗਈ, ਉੱਥੇ ਹੀ ਬੇਟ ਇਲਾਕੇ ਦੀ ਸਾਰੀ ਝੋਨੇ ਦੀ ਫਸਲ ਮੀਂਹਾਂ ਦੇ ਕਰਕੇ ਪੀਲੀ ਹਲਦੀ ਤੇ ਬੌਨੇ ਵਾਇਰਸ ਦੀ ਚਪੇਟ ਵਿੱਚ ਆ ਗਈ। ਹੁਣ ਜਦੋਂ ਕਿਸਾਨ ਫਸਲ ਕੱਟ ਕੇ ਮੰਡੀ ਦੇ ਵਿੱਚ ਲੈ ਕੇ ਆ ਰਹੇ ਨੇ ਤਾਂ ਫਸਲ ਪਿਛਲੇ ਸਾਲ ਝੋਨੇ ਦਾ ਝਾੜ ਜਿੱਥੇ 35 ਕੁਇੰਟਲ ਪ੍ਰਤੀ ਏਕੜ ਰਿਹਾ, ਉੱਥੇ ਇਹ ਘਟ ਕੇ ਹੁਣ 20 ਤੋਂ 25 ਕੁਇੰਟਲ ਨਿਕਲ ਰਿਹਾ ਹੈ, ਜਿਸ ਕਰਕੇ ਕਿਸਾਨਾਂ ਦਾ 20 ਤੋਂ 25 ਹਜ਼ਾਰ ਰੁਪਏ ਪ੍ਰਤੀ ਏਕੜ ਦਾ ਨੁਕਸਾਨ ਹੋ ਰਿਹਾ ਹੈ। ਆਓ ਜਾਣਦੇ ਹਾਂ ਕਿਸਾਨਾਂ ਤੋਂ ਉਹਨਾਂ ਦਾ ਕੀ ਕਹਿਣਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਪਿੰਡ ਜੀ?
ਪਿੰਡ ਬ੍ਰਾਹਮਣ ਮਾਜਰਾ, ਜ਼ਿਲ੍ਹਾ ਰੋਪੜ।
ਫਸਲ ਲੈ ਕੇ ਆਇਆ ਮਾਛੀਵਾੜਾ ਮੰਡੀ 'ਚ, ਕੀ ਕਹੋਗੇ?
ਹਾਂਜੀ, ਫਸਲ ਤਾਂ ਲੈ ਕੇ ਆਏ, ਬਟ ਝਾੜ ਘੱਟ ਆ ਜੀ ਪਿਛਲੇ ਸਾਲ ਨਾਲੋਂ।
ਕਿੰਨਾ ਘੱਟ ਆ ਜੀ?
ਅੱਧੋ ਅੱਧਾ ਫਰਕ ਆ ਪਿਛਲੇ ਸਾਲ ਨਾਲੋਂ ਅੱਧਾ।
ਕਿੰਨੀ ਫਸਲ ਬੀਜੀ ਸੀ?
ਹੈਗੇ ਸੀਗੇ 3 ਕੁ ਕਿੱਲੇ।
ਅੱਛਾ, ਕਿੰਨੇ ਵੱਢਦੇ?
ਟੋਟਲ ਤਿੰਨੇ ਵੱਢੇ ਆ, 1509 ਦੇ ਸੀਗੇ, ਬਾਕੀ 26 ਆ, 26 ਬਹੁਤ ਘੱਟ ਨਿਕਲ ਰਹੀ।
ਅੱਛਾ ਜੀ।
ਉਹ ਵੀ ਅੱਧੀ ਹੋਆ ਪਿਛਲੇ ਸਾਲ ਨਾਲੋਂ।
ਇਹ ਕਦੋਂ ਪਹਿਲੀ ਵਾਰ ਹੋਇਆ ਜੀ?
ਪਹਿਲੀ ਵਾਰ ਹੋਇਆ ਇਸ ਸਾਲ ਤਾਂ ਕੋਈ।
ਅੱਛਾ ਜੀ।
ਪਤਾ ਨਹੀਂ ਕੀ ਕਹਿ ਸਕਦੇ ਹਾਂ, ਵੈਦਰ ਵੂਦਰ ਦਾ ਚੱਕਰ ਆਇਆ ਕੀ ਆ।
ਅੱਛਾ ਜੀ, ਹੁਣ ਕੀ ਮੰਗ ਕਰ?
ਮੰਗ ਤਾਂ ਹੁਣ ਮੁਆਵਜ਼ੇ ਤੇ ਕੋਈ ਵਧੀਆ ਬੋਨਸ ਦੀ ਆ, ਕੋਈ ਗਵਰਨਮੈਂਟ ਨੂੰ ਚਾਹੀਦੀ ਬਾਂਹ ਫੜਨੀ ਕਿਸਾਨਾਂ ਦੀ।
ਬੂਟਾ ਸਿੰਘ ਜੀ।
ਪਿੰਡ?
ਪਥਰੇੜੀ ਜੱਟਾਂ ਜੀ।
ਬਾਪੂ ਜੀ, ਮੰਡੀ ਦੇ ਵਿੱਚ ਫਸਲ ਲੈ ਕੇ ਆਇਆ, ਕੀ ਕਹੋਗੇ?
ਜੀਰੀ ਦਾ ਝਾੜ ਐਤਕੀ ਬਹੁਤ ਘੱਟ ਹੈ ਜੀ, 12-12 ਕੁਇੰਟਲ ਨਿਕਲੇ ਕਿੱਲੇ ਦੇ ਜੀ।
ਕਿਹੜੀ ਫਸਲ ਬੀਜੀ ਸੀਗੀ?
1509 ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ?
ਪਿਛਲੇ ਸਾਲ 25 ਕੁਇੰਟਲ ਦਾ ਝਾੜ ਤਾ ਜੀ।
ਅੱਛਾ ਜੀ।
ਹਾਂ ਜੀ।
ਇਸ ਵਾਰ ਘੱਟ ਆਇਆ ਹੈ?
ਇਸ ਵਾਰ ਬਹੁਤ ਘੱਟ।
ਕੀ ਕਾਰਨ ਲੱਗਦਾ ਜੀ?
ਇਹਦਾ ਹੁਣ ਮੌਸਮ ਦੇ ਚੱਕਰ ਹੈ ਜੀ, ਕਿਆ ਪਤਾ ਮਾਲਕ ਦੀ ਜਾਣਦਾ ਇਸ ਚੀਜ਼ ਬਾਰੇ।
ਕਿੰਨੇ ਕਿੱਲੇ ਬੀਜੇ ਸੀਗੇ?
4 ਕਿੱਲੇ ਤੇ ਜੀ।
ਕਿੰਨੇ ਵੱਢ ਲਏ ਜੀ?
ਚਾਰੇ ਵੱਢ ਕੇ ਲਿਆਏ ਜੀ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੇ ਮੰਗ ਕਰਦੇ ਹਾਂ ਕੁਛ ਨਾ ਕੁਛ ਮੁਆਵਜ਼ਾ ਦਿੱਤਾ ਜਾਵੇ ਜੀ।
ਠੀਕ ਹੈ ਜੀ। क्या ਨਾਮ ਹੈ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਕਹਾਂ ਸੇ ਆਏ?
ਕਕਰਾਲਾ ਕਲਾਂ।
ਕੀ ਕਹੋਗੇ, ਫਸਲ ਲੈ ਕੇ ਆਏ?
ਫਸਲ ਦਾ ਲੈ ਕੇ ਆਏ, 1509 ਲੈ ਕੇ ਆਏ ਜੀ।
ਹੈਂ?
1509 ਲੈ ਕੇ ਆਏ।
ਹਾਂ, ਕਿੰਨੀ ਕੁ ਫਸਲ ਆ ਝਾੜ?
ਇਹਦਾ ਝਾੜ 12 ਕੁਇੰਟਲ ਦਾ ਜੀ।
ਪਿਛਲੇ ਸਾਲ ਕਿੰਨਾ ਸੀ?
ਪਿਛਲੇ ਦਾ 25 ਕੁਇੰਟਲ ਦਾ ਸੀ।
ਕੀ ਲੱਗਦਾ ਕਿ ਝਾੜ ਘਟਿਆ, ਕਾਰਨ ਕੀ ਲੱਗਦਾ?
ਆਹ ਮੌਸਮ ਤੇ ਪਤਾ ਨਹੀਂ ਕੀ ਗੱਲ ਹੈ, ਸਮਝ ਨਹੀਂ ਲੱਗੀ ਜੀ, ਕੀ ਪਤਾ ਜੀ।
ਅੱਛਾ ਜੀ, ਤੇ ਕਿਸੇ ਹੋਰ ਵੀ ਕਿਸਾਨਾਂ ਦਾ ਹੋਇਆ?
ਸਾਰਿਆਂ ਦੇ ਕਿਸਾਨਾਂ ਦਾ ਹੋਇਆ ਹੈ ਜੀ, ਇਹ ਕੀ ਹਾਲ ਹੈ ਜੀ ਇਹਦਾ ਜੀ।
ਅੱਛਾ ਜੀ। ਤੇ ਕੀ ਕੋਈ ਕਿਸੇ ਨਾਲ ਇਹਦਾ ਸੰਪਰਕ ਕਰਿਆ, ਖੇਤੀਬਾੜੀ ਅਫਸਰ ਨਾਲ ਜਾਂ ਹੋਰ ਕੀ ਕਾਰਨ ਪਤਾ ਕਰਿਆ ਜੀ ਹਾਲੇ ਤੱਕ ਕਿ ਨਹੀਂ?
ਹਲੇ ਤਾਂ ਕੋਈ ਨਹੀਂ ਪਤਾ ਕਰਿਆ ਜੀ।
ਹੁਣ ਕੀ ਮੰਗ ਹੈ ਜੀ?
ਮੰਗ ਆਇਆ ਵੀ ਪ੍ਰਸ਼ਾਸਨ ਨੂੰ ਕੁਝ ਦੇਣਾ ਚਾਹੀਦਾ ਸਰਕਾਰ ਨੂੰ।
ਠੀਕ ਹੈ। ਕੀ ਨਾਮ ਹੈ ਜੀ?
ਹਾਂਜੀ। ਕਰਨੈਲ ਸਿੰਘ ਜੀ।
ਪਿੰਡ?
ਕਾਲਸ ਕਲਾਂ ਜੀ।
ਉਹ ਫਸਲ ਲੈ ਕੇ ਆਉਂ, ਕੀ ਕਹੋਗੇ?
ਹਾਂਜੀ, ਫਸਲ ਲੈ ਕੇ ਆਏ ਜੀ।
18 15 18 ਕੁਇੰਟਲ ਕਿੱਲੇ ਦੀ ਝੜੂਗੀ।
ਹਾਂਜੀ।
ਹਾਂਜੀ।
ਕਿਹੜਾ ਬੀਜ ਬੀਜਿਆ ਸੀ?
ਬੀ 110 ਸੀਗਾ ਜੀ।
ਪਿਛਲੇ ਸਾਲ ਕਿੰਨਾ ਸੀਗਾ ਜੀ ਇਹ?
ਇਹਦਾ 28 29 30 ਵੀ ਚਲੀ ਜਾਂਦਾ ਸੀ।
ਇਸ ਸਾਲ ਹੁਣ ਘਟ ਗਿਆ ਜੀ?
ਹਾਂਜੀ।
ਕਿੰਨੇ ਕਿੱਲੇ ਬੀਜੇ?
ਮੈਂ 9 ਕਿੱਲੇ ਬੀਜਿਆ ਜੀ, ਉਹ ਤਾਂ ਸਾਰੇ ਹਜੇ ਵੱਢਣ ਵਾਲੇ ਬਾਕੀ 2 ਕਿੱਲੇ ਲਿਆ ਵੱਢ ਕੇ।
ਤੇ ਕੀ ਕਾਰਨ ਲੱਗਦਾ ਜਿਹੜਾ ਝਾੜ ਘਟਿਆ?
ਪਤਾ ਨਹੀਂ ਹੁਣ ਦੇਖੋ ਮਹਾਰਾਜ ਨੂੰ ਪਤਾ ਵੀ ਕੀ ਹਿਸਾਬ ਕਿਤਾਬ ਹੋਇਆ।
ਠੀਕ ਹੈ।